ਸੰਘਣੀ ਧੁੰਦ ਦੇ ਕਰਕੇ ਪੰਜਾਬ 'ਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵਧ ਰਹੀਆਂ ਨੇ। ਇੱਕ ਅਜਿਹੀ ਘਟਨਾ ਸਮਰਾਲਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਚੰਡੀਗੜ੍ਹ ਲੁਧਿਆਣਾ ਰੋਡ ਤੇ ਕਾਰ ਅਤੇ ਬੱਸ ਦੇ ਵਿਚਕਾਰ ਟੱਕਰ ਹੋ ਜਾਂਦੀ ਹੈ ਅਤੇ ਇੱਕ ਮੋਟਰਸਾਈਕਲ ਇਸ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ। ਮੋਟਰਸਾਈਕਲ ਤੇ ਤਿੰਨ ਜਣੇ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ ਤੇ ਦੋ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਡਾਕਟਰ ਗਗਨਦੀਪ ਨੇ ਦੱਸਿਆ ਕਿ ਐਕਸੀਡੈਂਟ ਦੌਰਾਨ ਤਿੰਨ ਜਣੇ ਹਸਪਤਾਲ ਆਏ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਸਲੀਮ ਖਾਨ, ਜੋ ਕਿ ਜਗਰਾਉਂ ਮੰਡੀ ਦਾ ਰਹਿਣ ਵਾਲਾ ਸੀ, ਉਸ ਦੀ ਮੌਤ ਹੋ ਗਈ ਅਤੇ ਬਾਕੀ ਦੋ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਜਿਹੜੀਆਂ ਵੱਧ ਰਹੀਆਂ ਨੇ, ਤਾਂ ਬੜਾ ਹੀ ਦਰਦਨਾਕ ਹਾਦਸਾ ਸਮਰਾਲਾ ਦੇ ਵਿੱਚ ਵਾਪਰਿਆ ਹੈ। ਚੰਡੀਗੜ੍ਹ ਲੁਧਿਆਣਾ ਰੋਡ ਤੇ ਇਹ ਦਰਦਨਾਕ ਹਾਦਸਾ ਵਾਪਰਿਆ। ਕਾਰ ਅਤੇ ਬੱਸ ਦੀ ਧੁੰਦ ਦੇ ਕਾਰਨ ਟੱਕਰ ਹੋ ਗਈ ਅਤੇ ਇੱਕ ਬਾਈਕ ਤੇ ਸਵਾਰ ਹੋ ਕੇ ਨੌਜਵਾਨ ਜਾ ਰਹੇ ਸੀ। ਇਹਨਾਂ ਦੋਨਾਂ ਵਾਹਨਾਂ ਦੀ ਚਪੇਟ ਦੇ ਵਿੱਚ ਉਹ ਆ ਜਾਂਦੇ ਨੇ, ਜਿਸ ਕਰਕੇ ਇੱਕ ਦੀ ਤਾਂ ਮੌਤ ਹੋ ਜਾਂਦੀ ਹੈ ਤੇ ਦੋ ਦਾ ਰੈਫਰ ਉਹਨਾਂ ਨੂੰ ਕਰ ਦਿੱਤਾ ਗਿਆ। ਤਾਂ ਬੜਾ ਹੀ ਦਰਦਨਾਕ ਹਾਦਸਾ ਇਹ ਵਾਪਰਿਆ। ਤਾਂ ਇਸ ਬਾਬਤ ਡਾਕਟਰਾਂ ਦਾ ਕੀ ਕੁਝ ਕਹਿਣਾ, ਉਹ ਵੀ ਤੁਹਾਨੂੰ ਅਸੀਂ ਸੁਣਾ ਦਿੰਦੇ ਹਾਂ।
ਇਹ ਚੰਡੀਗੜ੍ਹ ਲੁਧਿਆਣਾ ਰੋਡ ਤੇ ਭਰਥਲਾ ਕੱਟ ਦੇ ਕੋਲ ਜੁਝਾਰ ਬੱਸ ਦੇ ਨਾਲ ਹੋਇਆ ਜੀ, ਵਰਨਾ ਕਾਰ ਦਾ। ਜਾਨੀ ਮਾਲੀ ਨੁਕਸਾਨ ਨਹੀਂ ਹੈਗਾ ਕੋਈ ਜੀ।
ਪਰ ਦੇਖਿਆ ਜਾ ਰਿਹਾ ਗੱਡੀ ਦੇ ਵਿੱਚ ਸ਼ਰਾਬ ਵੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਵੈਰੀਫਾਈ ਕਰ ਰਹੇ ਹਾਂ ਜੀ, ਕਿਵੇਂ ਆ ਹਨਾ, ਕਿੱਥੋਂ ਆਈ ਆ, ਕਿੱਥੇ ਜਾ ਰਹੀ ਆ, ਉਹ ਸਾਰਾ ਵੈਰੀਫਾਈ ਕਰਕੇ ਤੁਹਾਨੂੰ।
ਕੁਛ ਪਤਾ ਲੱਗਿਆ ਕਿੱਥੇ ਦੇ ਨੇ?
ਨਹੀਂ, ਹਜੇ ਤਾਂ ਨੰਬਰ ਹੀ ਉਹ ਹੋਇਆ ਜੀ, ਨੰਬਰ ਕਰ ਲਾਂਗੇ ਟਰੇਸ, ਉਹ ਤੋਂ ਬਾਅਦ ਹੋ ਜਾਂਦਾ।
ਕਿੰਨੀ ਕੁ ਸ਼ਰਾਬ ਆ ਗੱਡੀ 'ਚ, ਪਤਾ ਲੱਗਿਆ?
ਹਜੇ ਕੁਆਂਟੀਟੀ ਕਲੀਅਰ ਨਹੀਂ ਹੈਗੀ ਜੀ।
ਗੱਡੀ ਤਾਂ ਭਰੀ ਹੋਈ ਆ।
ਖੁੱਲੀਆਂ ਹਾਂਜੀ, ਖੁੱਲੀਆਂ ਨੇ ਜੀ ਬੋਤਲਾਂ।
ਸਰ, ਕਿਹਦੀ ਗਲਤੀ ਲੱਗਦੀ ਹੈ ਹਾਈਵੇ ਤੇ ਜਿਹੜਾ ਕ੍ਰਾਸ ਵੀ ਕਰ ਰਹੀ ਹੈ ਬੱਸ?
ਇਹ ਧੁੰਦ ਦੇ ਕਾਰਨ ਜ਼ਿਆਦਾ ਹੋਇਆ ਜੀ, ਓਵਰ ਸਪੀਡ ਹੋਣੇ ਆ ਜੀ, ਉਹਦੇ ਕਰਕੇ ਹੋਇਆ ਹੈਗਾ।
ਦੇਖਿਆ ਜਾਵੇ ਜ਼ਿਆਦਾਤਰ ਬੱਸਾਂ ਇੱਧਰ ਹੀ ਮੁੜਦੀਆਂ ਨੇ।
ਦੇਖੋ ਜੀ, ਇਹ ਕੱਟ ਬਣਿਆ ਹੋਇਆ ਸਮਰਾਲੇ ਨੂੰ, ਇਹ ਤੋਂ ਬੈਟਰ ਕੱਟ ਕੋਈ ਹੈ ਨਹੀਂਗਾ, ਇਸ ਕਰਕੇ ਇਹੀ ਆ ਸੰਭਵ ਜਾਂ ਬਾਈਪਾਸ ਤੋਂ ਹੈਗਾ ਜੀ। ਜੀ।
ਕਿ ਹੁਣ ਅੱਗੇ ਅੱਗੇ ਹੁਣ ਧੁੰਦਾਂ ਦਾ ਟਾਈਮ ਆ, ਇੱਥੇ ਕੋਈ ਸਿਕਿਉਰਿਟੀ ਲਾਈ ਜਾਊਗੀ ਫੋਰਸ ਆਪਣੇ ਨਾਲ?
ਨਹੀਂ, ਫੋਰਸ ਤਾਂ ਨਹੀਂ, ਜਿਵੇਂ ਰਿਫਲੈਕਟਰ ਵਗੈਰਾ ਨੇ, ਹੋਰ ਚੀਜ਼ਾਂ ਨੇ, ਉਹ ਜ਼ਰੂਰ ਲਾਈਆਂ ਜਾਣਗੀਆਂ ਜੀ। ਜੀ।
ਸਰ, ਜਿਹੜੇ ਬੰਦੇ ਵਿੱਚ ਜਿਹੜੇ।
ਸਰ, ਜਿਹੜਾ ਮੁੱਢਲੀ ਜਾਂਚ ਦੇ ਵਿੱਚ ਕਾਰ ਡਰਾਈਵਰ ਮੌਕੇ ਤੇ ਫਰਾਰ ਹੋਇਆ ਜਾਂ ਕਿਵੇਂ ਆ ਜੀ?
ਹਾਂਜੀ, ਉਹ ਮੌਕੇ ਤੋਂ ਭੱਜ ਗਏ ਆ ਜੀ ਕਾਰ ਡਰਾਈਵਰ ਤੋਂ। ਉਹ ਅਲੱਗਾ ਮੈਟਰ ਆ ਜੀ, ਉਹ ਐਕਸਾਈਜ਼ ਦਾ ਪਰਚਾ ਦੇ ਦਾਂਗੇ ਜੀ ਜਿਹੜਾ ਵੀ ਹੈਗਾ।
ਆ ਦੋ
ਕੋਈ ਮੋਟਰਸਾਈਕਲ ਵੀ ਵਿੱਚ ਚਪੇਟ 'ਚ ਆਇਆ?
ਆ ਦੋ ਆ ਦੋ ਖੜੇ ਸਾਈਡ ਤੇ ਖੜੇ ਨੇ ਜੀ।
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲਬਾਤ ਆਈ ਨਹੀਂ ਗੀ ਜੀ। ਜੀ।
ਦੋ ਖੜੇ ਨੇ।